ਕੈਂਸਰ ਦੀਆਂ ਨਿਸ਼ਾਨੀਆਂ ਬਾਰੇ ਪਤਾ ਲੱਗਣ ਨਾਲ ਲੋਕਾਂ ਨੂੰ ਜਲਦੀ ਜਾਂਚ ਕਰਵਾਉਣ ਵਿੱਚ ਮਦਦ ਮਿਲ ਸਕਦੀ ਹੈ। ਜ਼ਿਆਦਾਤਰ ਕੈਂਸਰਾਂ ਬਾਰੇ ਪਤਾ ਲੱਗਣ ਨਾਲ ਇਲਾਜ ਚੰਗਾ ਹੋ ਸਕਦਾ ਹੈ। ਕੈਂਸਰ ਦੀਆਂ ਵੱਖਰੀਆਂ ਕਿਸਮਾਂ ਦੀਆਂ ਵੱਖੋ ਵੱਖਰੀਆਂ ਨਿਸ਼ਾਨੀਆਂ ਹੁੰਦੀਆਂ ਹਨ। ਭਾਵੇਂ ਇੱਕੋ ਹੀ ਕਿਸਮ ਦੀ ਕੈਂਸਰ ਹੋਵੇ, ਫਿਰ ਵੀ ਵੱਖੋ ਵੱਖਰੇ ਮਰੀਜ਼ਾਂ ਦੀਆਂ ਵੱਖਰੀਆਂ ਨਿਸ਼ਾਨੀਆਂ ਹੁੰਦੀਆਂ ਹਨ। ਇੱਕ ਨਿਸ਼ਾਨੀ ਇਹ ਦੱਸਦੀ ਹੈ ਕਿ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਜਾਂ ਤੁਹਾਡਾ ਸਰੀਰ ਕਿਵੇਂ ਕੰਮ ਕਰਦਾ ਹੈ। ਜੇ ਇਸ ਤਰ੍ਹਾਂ ਹੈ ਤਾਂ ਤੁਹਾਨੂੰ ਤਿੰਨ ਗੱਲਾਂ ਉੱਤੇ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ। ਪਹਿਲੀ, ਕੀ ਨਿਸ਼ਾਨੀਆਂ ਅਜੀਬ ਹਨ? ਭਾਵ ਕਿ ਤੁਹਾਡੇ ਸਰੀਰ ਵਿੱਚ ਅਜਿਹਾ ਬਦਲਾਅ ਹੋਇਆ ਹੈ ਜੋ ਤੁਹਾਡੇ ਲਈ ਆਮ ਨਹੀਂ ਹੈ। ਸ਼ਾਇਦ ਤੁਹਾਡੀ ਚਮੜੀ ਉੱਤੇ ਇੱਕ ਤਿਲ ਬਦਲ ਗਿਆ ਹੈ ਜਾਂ ਤੁਹਾਡੇ ਸਰੀਰ 'ਤੇ ਇੱਕ ਉੱਭਰਿਆ ਮਾਸ ਜਾਂ ਤੁਹਾਡੇ ਪਿਸ਼ਾਬ ਜਾਂ ਮਲ ਵਿੱਚ ਖੂਨ ਆਉਂਦਾ ਹੈ। ਦੂਜਾ, ਕੀ ਨਿਸ਼ਾਨੀਆਂ ਜ਼ਿਆਦਾ ਸਮੇਂ ਤੋਂ ਹਨ? ਭਾਵ ਇੱਕ ਨਿਸ਼ਾਨੀ ਕੁਝ ਹਫ਼ਤਿਆਂ ਤੋਂ ਵੱਧ ਸਮੇਂ ਲਈ ਰਹਿੰਦੀ ਹੈ, ਜਿਵੇਂ ਕਿ ਖੰਘ ਜਾਂ ਬਾਰ-ਬਾਰ ਜੁਲਾਬ ਆਉਣੇ। ਤੀਜਾ, ਕੀ ਨਿਸ਼ਾਨੀਆਂ ਸਮਝ ਤੋਂ ਪਰੇ ਹੈ ਜਾਂ ਇਸ ਦਾ ਕੋਈ ਸਾਫ਼ ਮਤਲਬ ਨਹੀਂ ਹੈ? ਜਿਵੇਂ ਕਿ ਤੁਸੀਂ ਬਿਨਾਂ ਕਿਸੇ ਕਾਰਨ ਦੇ ਬਹੁਤ ਜ਼ਿਆਦਾ ਥੱਕ ਜਾਂਦੇ ਹੋ ਜਾਂ ਤੁਹਾਡਾ ਭਾਰ ਬਹੁਤ ਜ਼ਿਆਦਾ ਘਟ ਰਿਹਾ ਹੈ ਹਾਲਾਂਕਿ ਤੁਹਾਡੀ ਇਹ ਕੋਸ਼ਿਸ਼ ਨਹੀਂ ਹੈ। ਕਈ ਵਾਰ ਤੁਹਾਨੂੰ ਆਪਣੇ ਡਾਕਟਰ ਨੂੰ ਮਿਲਣ ਦੀ ਕੋਸ਼ਿਸ਼ ਵਿੱਚ ਬਾਰ-ਬਾਰ ਫੋਨ ਕਰਨੇ ਪੈਂਦੇ ਹਨ ਜਿੰਨਾ ਚਿਰ ਉਹ ਨਹੀਂ ਮਿਲਦਾ। ਤੁਸੀਂ ਫਿਕਰ ਵਿੱਚ ਇਹ ਕਹਿ ਸਕਦੇ ਹੋ ਕਿ ਇਹ ਨਿਸ਼ਾਨੀਆਂ ਕੈਂਸਰ ਦੀਆਂ ਹਨ ਅਤੇ ਤੁਸੀਂ ਲੰਬੇ ਸਮੇਂ ਵਾਸਤੇ ਡਾਕਟਰ ਨੂੰ ਮਿਲਣ ਦਾ ਸਮਾਂ ਲੈ ਸਕਦੇ ਹੋ। ਜਦੋਂ ਤੁਸੀਂ ਮਿਲਣ ਦਾ ਸਮਾਂ ਲੈਂਦੇ ਹੋ ਤਾਂ ਤੁਸੀਂ ਆਪਣੀਆਂ ਵਾਧੂ ਲੋੜਾਂ, ਜਿਵੇਂ ਕਿ ਤੁਹਾਡੀ ਬੋਲੀ ਸਮਝਣ ਵਾਲਾ ਬਾਤੂ ਜਾਂ ਤੁਸੀਂ ਮਰਦ ਜਾਂ ਔਰਤ ਡਾਕਟਰ ਬਾਰੇ ਵੀ ਪੁੱਛ ਸਕਦੇ ਹੋ, ਪਰ ਇਹ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਇਸ ਤਰ੍ਹਾਂ ਹੋ ਸਕਦਾ ਹੈ। ਨਿਸ਼ਾਨੀਆਂ ਦੀ ਜਾਂਚ ਕਰਵਾਉਣੀ ਜ਼ਰੂਰੀ ਹੈ, ਭਾਵੇਂ ਇਸ ਦੀ ਤੁਹਾਨੂੰ ਸ਼ਰਮ ਲੱਗੇ। ਤੁਹਾਡਾ ਡਾਕਟਰ ਤੁਹਾਡੀ ਮਦਦ ਕਰਨ ਲਈ ਤਿਆਰ ਹੈ। ਜੇ ਤੁਸੀਂ ਚਾਹੁੰਦੇ ਹੋ ਤਾਂ ਸਹਾਇਤਾ ਵਾਸਤੇ ਹੋਰ ਨੂੰ ਵੀ ਆਪਣੇ ਨਾਲ ਲੈ ਜਾ ਸਕਦੇ ਹੋ। ਤੁਸੀਂ ਆਪਣੀਆਂ ਨਿਸ਼ਾਨੀਆਂ ਦੀ ਜਾਂਚ ਕਰਵਾ ਕੇ ਡਾਕਟਰ ਦਾ ਸਮਾਂ ਬਰਬਾਦ ਨਹੀਂ ਕਰ ਰਹੇ ਹੋ, ਭਾਵੇਂ ਤੁਹਾਨੂੰ ਦੂਜੀ ਵਾਰ ਵੀ ਜਾਣਾ ਪਵੇ, ਜਾਂ ਤੁਸੀਂ ਕਿਸੇ ਹੋਰ ਡਾਕਟਰ ਦੀ ਰਾਏ ਬਾਰੇ ਮੰਗ ਕਰ ਸਕਦੇ ਹੋ। ਜ਼ਿਆਦਾਤਰ ਨਿਸ਼ਾਨੀਆਂ ਉਹਨਾਂ ਚੀਜ਼ਾਂ ਕਰਕੇ ਹੋ ਸਕਦੇ ਹਨ ਜੋ ਕੈਂਸਰ ਨਹੀਂ ਹਨ। ਪਰ ਜੇ ਕੋਈ ਨਿਸ਼ਾਨੀਆਂ ਤੁਹਾਨੂੰ ਨਵੀਆਂ ਜਾਂ ਅਜੀਬ ਲੱਗਦੀਆਂ ਹਨ ਤਾਂ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਆਪਣੇ ਡਾਕਟਰ ਨੂੰ ਮਿਲੋ। ਜੇ ਫਿਰ ਵੀ ਤੁਹਾਨੂੰ ਚਿੰਤਾ ਹੈ ਤਾਂ ਦੁਬਾਰਾ ਆਪਣੇ ਡਾਕਟਰ ਨੂੰ ਮਿਲਣ ਦਾ ਸਮਾਂ ਲੈ ਸਕਦੇ ਹੋ। ਯਾਦ ਰੱਖੋ, ਜੇਕਰ ਕੋਈ ਨਿਸ਼ਾਨੀਆਂ ਤੁਹਾਨੂੰ ਅਜੀਬ ਜਾਂ ਬਾਰ-ਬਾਰ ਮਹਿਸੂਸ ਹੁੰਦੀਆਂ ਤਾਂ ਆਪਣੇ ਡਾਕਟਰ ਨੂੰ ਮਿਲੋ। ਮੈਕਮਿਲਨ ਕੈਂਸਰ ਦੇ ਮਰੀਜ਼ਾਂ ਦੀ ਸਹਾਇਤਾ ਤਸੱਲੀ ਨਾਲ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹੈ। ਜੇਕਰ ਤੁਹਾਨੂੰ ਆਪਣੀ ਭਾਸ਼ਾ ਵਿੱਚ ਜਾਂ ਹੋਰ ਤਰੀਕੇ ਨਾਲ ਜਾਣਕਾਰੀ ਚਾਹੀਦੀ ਹੈ ਤਾਂ ਉਸ ਬਾਰੇ ਪੁੱਛੋ। ਜਾਣਕਾਰੀ, ਸਹਾਇਤਾ ਜਾਂ ਕਿਸੇ ਨਾਲ ਗੱਲ ਕਰਨ ਲਈ ਜ਼ੀਰੋ ਅੱਠ ਜ਼ੀਰੋ ਅੱਠ ਅੱਠ ਜ਼ੀਰੋ ਅੱਠ ਜ਼ੀਰੋ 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 ਤੇ ਫੋਨ ਕਰੋ ਜਾਂ macmillan dot org dot U K ਤੇ ਜਾਓ।